ਗੁਰੂ ਪਿਆਰੋ, ਜਿੱਥੇ ਬੰਦਗੀ ਕਰਨ ਵਾਲੇ, ਨਾਮ ਜਪਣ ਵਾਲੇ, ਗੁਰੂ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦੇ ਨਾਲ ਜਿਹੜੇ ਪ੍ਰੇਮ ਕਰਨ ਵਾਲੇ ਹਨ, ਉਹਨਾਂ ਨੂੰ ਗੁਰੂ ਪਿਆਰੋ ਉਹਨਾਂ ਦੇ ਮਨ ਦੀ ਹੋਰ ਪ੍ਰਕਾਰ ਦੀ ਇੱਛਾ ਹੁੰਦੀ। ਉਹਨਾਂ ਨੂੰ ਗੁਰੂ ਪਿਆਰੋ ਸਾਧ ਸੰਗਤ ਦੀ ਸੇਵਾ, ਗੁਰੂ ਦੀ ਸੇਵਾ ਕਰਨ ਦੀ ਉਹਨਾਂ ਦੇ ਮਨ ਦੇ ਅੰਦਰ ਰਾਤ ਦਿਨ ਜਿੱਥੇ ਇੱਛਾ ਹੈ, ਉੱਥੇ ਗੁਰੂ ਪਿਆਰੋ ਸੇਵਾ ਸਿਮਰਨ ਦੀ ਚਿੰਤਾ ਜਿਹੜੀ ਹੈ ਉਹਨਾਂ ਦੇ ਮਨ ਦੇ ਅੰਦਰ ਲੱਗੀ ਰਹਿੰਦੀ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਭਾਈ ਸੰਮਨ ਮੂਸਨ ਦਾ ਜਿਹੜਾ ਹੈ ਉਹ ਗੁਰਬਾਣੀ ਦੇ ਅੰਦਰ ਜ਼ਿਕਰ ਕੀਤਾ ਹੈ। ਗੁਰੂ ਦੇ ਚਰਨਾਂ ਦੇ ਨਾਲ ਅਥਾਹ ਪ੍ਰੇਮ ਕਰਨ ਵਾਲੇ ਹਨ ਤੇ ਗੁਰੂ ਪਿਆਰੇ ਘਰ ਦੇ ਅੰਦਰ ਅੱਤ ਦੀ ਗਰੀਬੀ ਹੈ। ਆਪਣੀ ਮਿਹਨਤ ਮੁਸ਼ੱਕਤ ਕਰਕੇ ਤੇ ਰੋਜ਼ਾਨਾ ਦਾ ਗੁਜ਼ਰਾਨ ਜਿਹੜਾ ਹੈ ਉਹ ਗੁਰੂ ਕੇ ਪਿਆਰਿਆਂ ਦਾ ਚੱਲਦਾ ਹੈ। ਤੇ ਸੰਸਾਰ ਦੇ ਵਿੱਚ ਬਹੁਤ ਸਾਰਾ ਕੋਈ ਧਨ ਪਦਾਰਥ ਉਹਨਾਂ ਦੇ ਨਾ ਪਾਸ ਹੈ ਤੇ ਨਾ ਹੀ ਕੋਈ ਜੋੜ ਕੇ ਰੱਖਿਆ ਹੈ। ਰੋਜ਼ਾਨਾ ਦਾ ਕਿਰਤ ਵਿਹਾਰ ਗੁਰੂ ਪਿਆਰੋ ਮਿਹਨਤ ਕਰਕੇ ਜੋ ਕਮਾਇਆ ਤੇ ਗੁਰੂ ਦੀ ਦਇਆ ਕਿਰਪਾ ਦੇ ਨਾਲ ਉਸ ਨੂੰ ਛਕ ਲਏ। ਤੇ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਉਹਨਾਂ ਗੁਰੂ ਕੇ ਪਿਆਰਿਆਂ ਦਾ ਬੜਾ ਪ੍ਰੇਮ ਹੈ। ਸਤਿਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦੇ ਬੜੇ ਅਨੰਨ ਸੇਵਕ ਹਨ ਤੇ ਇੱਕ ਸਮੇਂ ਦੇ ਨਾਲ ਇਹਨਾਂ ਦੇ ਮਨ ਦੇ ਅੰਦਰ ਵਿਚਾਰ ਪਿਤਾ ਪੁੱਤਰ ਦੇ ਕਿ ਸਭ ਸੰਗਤਾਂ ਜੋ ਆਪਣੇ ਗ੍ਰਹਿ ਵਿਖੇ ਸਾਧ ਸੰਗਤ ਦੇ ਮੁਬਾਰਕ ਚਰਨ ਪਾਉਂਦੀਆਂ ਹਨ, ਸਭ ਗੁਰਮੁਖ ਪਿਆਰੇ ਆਪਣੇ ਗ੍ਰਹਿ ਵਿਖੇ ਸਾਧ ਸੰਗਤ ਦੇ ਚਰਨ ਪਾਉਂਦੇ ਹਨ, ਸਾਧ ਸੰਗਤ ਦੇ ਜਲ ਪ੍ਰਸ਼ਾਦੇ ਦੇ ਦੁਆਰਾ ਸੇਵਾ ਕਰਦੇ ਹਨ ਤੇ ਇਹਨਾਂ ਦੇ ਮਨ ਦੇ ਅੰਦਰ ਵੀ ਇੱਛਾ ਜਾਗੀ। ਪਰੰਤੂ ਗੁਰੂ ਪਿਆਰੋ ਘਰ ਦੇ ਵਿੱਚ ਕੋਈ ਬਹੁਤਾ ਧਨ ਪਦਾਰਥ ਨਹੀਂ। ਵਿਚਾਰ ਕੀਤੀ ਦੋਵਾਂ ਨੇ, ਪਿਤਾ ਪੁੱਤਰ ਨੇ, ਕਿ ਸ਼ਾਹੂਕਾਰ ਦੇ ਪਾਸੋਂ ਜਿਹੜਾ ਕੁਝ ਧਨ ਪਦਾਰਥ ਲੈ ਕੇ ਤੇ ਉਸੇ ਦੁਆਰਾ ਸੰਗਤਾਂ ਦੇ ਵਾਸਤੇ ਕੋਈ ਰਸਤਾਂ ਬਸਤਾਂ ਖਰੀਦ ਕਰਕੇ ਤੇ ਗੁਰੂ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਦਇਆ ਕਿਰਪਾ ਕਰੋ, ਸਾਡੇ ਗ੍ਰਹਿ ਵਿਖੇ ਵੀ ਮੁਬਾਰਕ ਚਰਨ ਪਾਓ ਸਾਧ ਸੰਗਤ ਦੇ ਸਮੇਤ। ਤੇ ਗੁਰੂ ਪਿਆਰੋ ਸਤਿਗੁਰੂ ਮਹਾਰਾਜ ਸੰਗਤ ਦੀ ਸੇਵਾ ਕਰਨ ਦੇ ਵਾਸਤੇ ਦੋਵਾਂ ਨੇ ਵਿਚਾਰ ਕਰਕੇ ਤੇ ਸ਼ਾਹੂਕਾਰ ਦੇ ਚਰਨਾਂ 'ਚ ਬੇਨਤੀ ਕੀਤੀ। ਤੇ ਜਿੱਥੇ ਸ਼ਾਹੂਕਾਰ ਨੇ ਇਹ ਜਾਣ ਕਰਕੇ ਕਿ ਇਹਨਾਂ ਦੇ ਪਾਸੋਂ ਜਿਹੜਾ ਹੈ ਉਹ ਪੈਸੇ ਵਾਪਸ ਦਿੱਤੇ ਜਾਣੇ ਨਹੀਂ, ਇੱਕ ਵਾਰ ਇਹਨਾਂ ਨੇ ਲੈ ਲਏ ਤੇ ਇਹਨਾਂ ਦੇ ਪਾਸੋਂ ਕਿਵੇਂ ਜਿਹੜਾ ਮੈਂ ਵਾਪਸ ਪੈਸੇ ਲਵਾਂਗਾ। ਇਨਕਾਰ ਕਰ ਦਿੱਤੇ। ਘਰ ਦੇ ਵਿੱਚ ਗਏ, ਮਨ ਦੇ ਅੰਦਰ ਬੜੀ ਚਿੰਤਾ ਲੱਗੀ ਹੋਈ। ਜਿਹੜਾ ਦਿਨ ਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਕੇ ਮੁਕੱਰਰ ਕੀਤਾ ਗਿਆ, ਉਹ ਦਿਨ ਨੇੜੇ ਆ ਗਏ। ਤੇ ਫਿਰ ਗੁਰੂ ਪਿਆਰੋ ਮਨ ਦੇ ਅੰਦਰ ਵਿਚਾਰ ਕੀਤੀ ਕਿ ਕਿਸੇ ਵਿਧੀ ਦੇ ਨਾਲ ਜਿਹੜਾ ਹੈ ਉਹ ਰਸਤਾਂ ਬਸਤਾਂ ਕਿਸੇ ਦੁਕਾਨ ਤੋਂ ਜਿਹੜਾ ਹੈ ਚੋਰੀ ਛਿਪੇ ਜਿਹੜਾ ਹੈ ਉਹ ਲਿਆ ਕੇ ਤੇ ਸਾਧ ਸੰਗਤ ਦੀ ਸੇਵਾ ਕੀਤੀ ਜਾਵੇ। ਗੁਰੂ ਪਿਆਰੋ, ਇਤਿਹਾਸ ਇਹ ਕਹਿੰਦਾ ਕਿ ਜਿਸ ਦੁਕਾਨ ਦੇ ਵਿੱਚ ਸੰਨ੍ਹ ਲਾਈ, ਰਸਤਾਂ ਬਸਤਾਂ ਜਿਹੜੀਆਂ ਉਸ ਦੇ ਵਿੱਚੋਂ ਕੱਢੀਆਂ ਤੇ ਜਦੋਂ ਮੋਹਸਨ ਜਿਹੜਾ ਹੈ ਉਹ ਉੱਪਰ ਚੜ੍ਹਨ ਲੱਗਾ ਤੇ ਉਸ ਸਮੇਂ ਜਿਸ ਛੱਤ ਨੂੰ ਪਾੜ ਕੇ ਅੰਦਰ ਹੱਟ ਦੇ ਅੰਦਰ ਵੜੇ ਹਨ ਗੁਰੂ ਪਿਆਰੋ, ਹੁਣ ਉੱਪਰ ਜਿਹੜਾ ਹੈ ਚੜ੍ਹਿਆ ਜਾਂਦਾ ਨਹੀਂ। ਤੇ ਪਿਤਾ ਨੂੰ ਕਹਿਣ ਲੱਗੇ ਕਿ ਮੇਰਾ ਸਿਰ ਵੱਢ ਕੇ ਤੇ ਤੁਸੀਂ ਲੈ ਜਾਓ। ਤੇ ਗੁਰੂ ਪਿਆਰੋ ਇਸੇ ਪ੍ਰਕਾਰ ਦੇ ਨਾਲ ਕਹਿੰਦੇ ਹਨ ਕੀਤਾ, ਪਿਤਾ ਦੇ ਚਰਨਾਂ 'ਚ ਬੇਨਤੀ ਕਰਕੇ ਸੋ ਕਹਿੰਦੇ ਹਨ ਕਿ ਸਿਰ ਵੱਢ ਕੇ ਆਪਣੇ ਗ੍ਰਹਿ ਵਿਖੇ ਲੈ ਗਏ। ਤੇ ਉਸ ਸਮੇਂ ਸਾਧ ਸੰਗਤ ਦੇ ਵਾਸਤੇ ਜਿਹੜਾ ਸਾਰਾ ਜਲ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ। ਹੁਣ ਸੰਗਤ ਆਈ, ਜਲ ਪ੍ਰਸ਼ਾਦਾ ਜਿਹੜਾ ਹੈ ਉਹ ਤਿਆਰ ਕੀਤਾ ਗਿਆ ਸੰਗਤਾਂ ਦੀ ਸੇਵਾ ਦੇ ਵਾਸਤੇ। ਤੇ ਗੁਰੂ ਪਿਆਰੋ ਕਿਧਰੇ ਕਹਿੰਦੇ ਹਨ ਕਿ ਉਹ ਦੁਕਾਨਦਾਰ ਜਿਹੜਾ ਉਸ ਨੇ ਦੇਖਿਆ ਕਿ ਮੇਰੇ ਦੁਕਾਨ ਦੇ ਵਿੱਚ ਜਿਹੜਾ ਹੈ ਕਿਸੇ ਦਾ ਧੜ ਪਿਆ ਹੋਇਆ, ਤੇ ਭਾਈ ਸੰਮਨ ਨੂੰ ਬੇਨਤੀ ਕੀਤੀ ਕਿ ਭਾਈ ਇਸ ਨੂੰ ਜਿਹੜਾ ਤੂੰ ਸੁੱਟ ਕੇ ਆਉਣਾ ਕਰ, ਇਸ ਦੇ ਬਦਲੇ ਦੇ ਵਿੱਚ ਤੁਹਾਨੂੰ ਮੈਂ ਸੇਵਾ ਦੇਵਾਂਗਾ। ਤੇ ਭਾਈ ਸੰਮਨ ਜੀ ਨੇ ਉਹਨਾਂ ਨੂੰ ਪਤਾ ਕਿ ਮੇਰੇ ਬੇਟੇ ਦਾ ਹੀ ਤਨ ਹੈ, ਤਨ ਨੂੰ ਵੀ ਜਿਹੜਾ ਹੈ ਆਪਣੇ ਗ੍ਰਹਿ ਵਿਖੇ ਤੇ ਸੀਸ ਨੂੰ ਵੀ ਜਿਹੜਾ ਹੈ ਆਪਣੇ ਗ੍ਰਹਿ ਵਿਖੇ ਲਿਆ ਕੇ ਅੰਦਰ ਮੰਜੇ ਤੇ ਪਾਤਾ। ਤੇ ਗੁਰੂ ਕੀਆਂ ਸੰਗਤਾਂ ਜੋ ਚੱਲ ਕੇ ਆਈਆਂ ਹਨ, ਗੁਰੂ ਮਹਾਰਾਜ ਜੀ ਚੱਲ ਕੇ ਆਏ ਹਨ ਤੇ ਸਭ ਸੰਗਤਾਂ ਦੀ ਜਦੋਂ ਸੇਵਾ ਹੋ ਰਹੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਭਾਈ ਸੰਮਨ ਨੂੰ ਪੁੱਛਦੇ ਹਨ, ਭਾਈ ਸੰਮਨ ਜੀ ਤੁਹਾਡਾ ਬੇਟਾ ਦਿਸ ਨਹੀਂ ਰਿਹਾ। ਤੇ ਭਾਈ ਸੰਮਨ ਜੀ ਕਹਿਣ ਲੱਗੇ, ਸਤਿਗੁਰੂ ਜੀ ਇੱਥੇ ਸੰਗਤਾਂ ਦੀ ਸੇਵਾ ਦੇ ਵਿੱਚ ਹੋਵੇਗਾ। ਤੇ ਗੁਰੂ ਪਾਤਸ਼ਾਹ ਜੀ ਮਹਾਰਾਜ ਗੁਰੂ ਪਿਆਰ ਫਿਰ ਕਹਿੰਦੇ ਹਨ ਕਿ ਉਸ ਨੂੰ ਬੁਲਾਓ। ਤੇ ਭਾਈ ਸਮਨ ਜੀ ਕਹਿਣ ਲੱਗੇ, ਸਤਿਗੁਰੂ ਜੀ ਉਸ ਜਗ੍ਹਾ ਤੇ ਪਹੁੰਚ ਗਏ ਜਿੱਥੋਂ ਕੋਈ ਵੀ ਜਿਹੜਾ ਉਹ ਵਾਪਸ ਆਉਂਦਾ ਨਹੀਂ। ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਕਹਿਣ ਲੱਗੇ, ਭਾਈ ਸਮਣ ਜੀ ਆਵਾਜ਼ ਮਾਰੋ, ਜ਼ਰੂਰ ਜਿਹੜਾ ਹੈ ਮੋਸਨ ਚੱਲ ਕੇ ਆਵੇਗਾ। ਹੁਣ ਭਾਈ ਸਮਣ ਜੀ ਜਦੋਂ ਆਵਾਜ਼ ਮਾਰਦੇ ਹਨ ਆਪਣੇ ਪੁੱਤਰ ਨੂੰ, ਤੇ ਗੁਰੂ ਪਿਆਰੋ ਇਤਿਹਾਸ ਕਹਿੰਦਾ ਕਿ ਭਾਈ ਮੋਸਨ ਜਿਹੜਾ ਹੈ ਉਹ ਗੁਰੂ ਚਰਨਾਂ ਵਿੱਚ ਆਉਂਦੇ, ਆ ਕੇ ਨਮਸਕਾਰ ਕਰਦੇ। ਸਤਿਗੁਰਾਂ ਦੀ ਦਇਆ ਕਿਰਪਾ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਉਸ ਨੂੰ ਸੁਰਜੀਤ ਕੀਤਾ ਤੇ ਦੋਵੇਂ ਪਿਓ ਪੁੱਤਰ ਜਿਹੜੇ ਹਨ ਉਹ ਸੰਗਤ ਦੀ ਸੇਵਾ ਦੇ ਵਿੱਚ ਜੁੜ ਗਏ ਤੇ ਭਾਈ ਸਮਣ ਜੀ ਬੜੇ ਆਨੰਦ ਪ੍ਰਸੰਨ ਹੋਏ।